ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਖਾਲਸਾ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੇ ਮੁੱਖ ਦਰਵਾਜ਼ੇ ਯਾਨੀ ਕਿ ਮੇਨ ਗੇਟ ਦੀ ਸਫਾਈ ਕਿਉਂ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਸਵਾਲ ਕਰਦੇ ਨੇ ਕਿ ਮੇਨ ਗੇਟ ਤੇ ਪਾਣੀ ਪਾਉਣ ਨੂੰ ਬਰਕਤ ਨਾਲ ਕਿਉਂ ਜੋੜਿਆ ਜਾਂਦਾ ਹੈ। ਤਾਂ ਖਾਲਸਾ ਜੀ, ਸਾਡੇ ਪੁਰਾਣੇ ਬਜ਼ੁਰਗ, ਸਾਡੀਆਂ ਦਾਦੀਆਂ ਨਾਨੀਆਂ ਅਕਸਰ ਹੀ ਸਵੇਰੇ ਉੱਠ ਕੇ ਝਾੜੂ ਫੇਰਨ ਤੋਂ ਪਹਿਲਾਂ ਮੇਨ ਗੇਟ ਤੇ ਪਾਣੀ ਪਾਉਂਦੀਆਂ ਸਨ ਤੇ ਸਾਰੇ ਵਿਹੜੇ ਵਿੱਚ ਪਾਣੀ ਛਿੜਕਦੀਆਂ ਸਨ। ਮੇਨ ਗੇਟ ਦੇ ਅੱਗੇ, ਜਿਹਦੇ ਨਾਲ ਸਾਰਾ ਘਰ ਵਿੱਚ ਜੋ ਵੀ ਉੱਡਣ ਵਾਲਾ ਮਿੱਟੀ ਘੱਟਾ ਹੁੰਦਾ ਸੀ, ਉਹ ਉਹਦੇ ਨਾਲ ਬਹਿ ਜਾਂਦਾ ਸੀ, ਕਿਉਂਕਿ ਉਸ ਵਕਤ ਜਗ੍ਹਾ ਕੱਚੀ ਹੁੰਦੀ ਸੀ, ਪੱਕੇ ਘਰ ਬਹੁਤ ਹੀ ਘੱਟ ਹੁੰਦੇ ਸਨ। ਪਰ ਜਦ ਅੱਜ ਵੀ ਜਦੋਂ ਸਵੇਰੇ ਉੱਠਦੇ ਹਾਂ, ਮੇਨ ਗੇਟ ਦੇ ਅੱਗੇ ਪਾਣੀ ਪਾਉਣਾ ਕਿਉਂ ਜ਼ਰੂਰੀ ਆ? ਭਾਵੇਂ ਹੁਣ ਜਗ੍ਹਾ ਕੱਚੀ ਨਹੀਂ ਹੈ, ਪਰ ਫਿਰ ਵੀ ਜਿਹੜਾ ਪਾਣੀ ਪਾਉਣਾ ਜ਼ਰੂਰੀ ਕਿਉਂ ਹੈ, ਤਾਂ ਉਹ ਸਾਰੀ ਗੱਲਾਂ ਬਾਤਾਂ ਜਿਹੜੀ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ। ਸਾਡੀਆਂ ਬਜ਼ੁਰਗ ਬੀਬੀਆਂ ਸਨ ਜੋ ਕਿ ਸਮਝਾਉਣਾ ਚਾਹੁੰਦੀਆਂ ਸਨ ਇਸ ਤਰ੍ਹਾਂ ਕਰਨ ਦੇ ਨਾਲ ਕਿਵੇਂ ਬਰਕਤ ਆਉਂਦੀ ਸੀ ਹੈ, ਕਿਵੇਂ ਘਰ ਦੇ ਵਿੱਚ ਜਿਹੜਾ ਵਾਧਾ ਹੁੰਦਾ ਸੀ। ਤੇ ਜਦੋਂ ਸਾਡੇ ਵਰਗਿਆਂ ਨੇ ਸਵਾਲ ਪੁੱਛਣੇ ਤਾਂ ਉਹਨਾਂ ਨੇ ਕਹਾਣੀ ਜਿਹੀ ਸੁਣਾਉਣੀ। ਉਹ ਹੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚੋਂ ਬਹੁਤ ਵਧੀਆ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਆ, ਇੱਕ ਸਿੱਖਿਆ ਨਿਕਲਦੀ ਹੈ। ਸਾਡੀਆਂ ਦਾਦੀਆਂ ਨਾਨੀਆਂ, ਸਾਡੇ ਬਜ਼ੁਰਗਾਂ ਨੇ ਕਹਿਣਾ ਕਿ ਗਰੀਬੀ ਤੇ ਮਾਇਆ ਦੋਵੇਂ ਭੈਣਾਂ ਨੇ ਤੇ ਇਹਨਾਂ ਦੋਵਾਂ ਵਿੱਚ ਹਮੇਸ਼ਾ ਹੀ ਲੜਾਈ ਰਹਿੰਦੀ ਆ। ਗਰੀਬੀ ਮਾਇਆ ਤੇ ਲੱਗਦੀ ਹੈ, ਕਿਉਂਕਿ ਗਰੀਬੀ ਨੂੰ ਕੋਈ ਚੰਗਾ ਨਹੀਂ ਜਾਣਦਾ। ਗਰੀਬੀ ਕਹਿੰਦੀ, ਜਿਹਦੇ ਵੀ ਤੂੰ ਘਰ ਜਾਂਦੀ ਐ, ਉਹ ਤੇਰੀ ਬਹੁਤ ਕਦਰ ਕਰਦੇ ਨੇ, ਹਰੇਕ ਕੋਈ ਤੈਨੂੰ ਆਪਣੇ ਘਰ ਚਾਹੁੰਦਾ ਆ। ਦੋਨੇ ਹੀ ਇੱਕ ਦਿਨ ਗੱਲਾਂ ਕਰ ਰਹੀਆਂ ਸਨ। ਗਰੀਬੀ ਕਹਿੰਦੀ, ਤੇਰੀ ਮਾਇਆ ਦੀ ਬਹੁਤ ਕਦਰ ਆ, ਤੈਨੂੰ ਤਾਂ ਲੋਕ ਆਪਣੇ ਘਰ ਵਿੱਚ ਰੱਖ ਕੇ ਬੜੇ ਖੁਸ਼ ਨੇ, ਮੇਰੀ ਕੋਈ ਕਦਰ ਨਹੀਂ ਕਰਦਾ, ਮੈਨੂੰ ਕੋਈ ਵੀ ਘਰ ਵਾੜ ਕੇ ਰਾਜੀ ਨਹੀਂ। ਤਾਂ ਮਾਇਆ ਕਹਿੰਦੀ, ਮੈਂ ਉੱਥੇ ਜਾਂਦੀ ਹਾਂ ਜਿੱਥੇ ਮੇਰੀ ਕਦਰ ਕੀਤੀ ਜਾਂਦੀ ਹੈ, ਮੇਰਾ ਸਵਾਗਤ ਕੀਤਾ ਜਾਂਦਾ ਏ। ਤਾਂ ਗਰੀਬੀ ਕਹਿੰਦੀ, ਤੇਰਾ ਸਵਾਗਤ ਉਹ ਕਿਸ ਤਰ੍ਹਾਂ? ਤਾਂ ਮਾਇਆ ਨੇ ਦੱਸਿਆ, ਜਿੱਥੇ ਗੰਦਗੀ ਨਾ ਹੋਵੇ, ਜਿੱਥੇ ਆਲਸ ਦਲਿੱਦਰ ਨਾ ਹੋਵੇ, ਮੈਂ ਉੱਥੇ ਜਾਂਦੀ ਹਾਂ ਤੇ ਤੂੰ ਉਸ ਘਰ ਬਹਿ ਜਾਂਦੀ ਆ ਜਿੱਥੇ ਦੋਵੇਂ ਚੀਜ਼ਾਂ ਹੁੰਦੀਆਂ ਨੇ। ਦੋਨਾਂ ਦੇ ਵਿੱਚ ਜਿੱਦ ਲੱਗ ਗਈ। ਦੋਨੇ ਤੁਰੀਆਂ ਗੱਲਾਂ ਕਰਦੀਆਂ ਜਾਂਦੀਆਂ ਤਾਂ ਇੱਕ ਪੰਡਤ ਤੇ ਗਰੀਬੀ ਦੀ ਨਿਗਾਹ ਪੈ ਗਈ, ਜੋ ਸਵੇਰੇ ਰੋਜ਼ ਉੱਠਦਾ ਏ, ਸੇਵਾ ਸਿਮਰਨ ਕਰਦਾ ਏ, ਕਥਾ ਕਰਦਾ ਏ, ਆਪ ਵੀ ਸਾਫ਼ ਸੁਥਰਾ ਏ ਤੇ ਘਰ ਵੀ ਸਾਫ਼ ਸੁਥਰਾ ਰੱਖਦਾ ਏ।
ਘਰ ਗਰੀਬੀ ਸੀ। ਗਰੀਬੀ ਮਾਇਆ ਨੂੰ ਕਹਿੰਦੀ, ਇਸ ਦੇ ਘਰ ਤਾਂ ਸਾਫ਼ ਸਫਾਈ ਵੀ ਬਹੁਤ ਆ, ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਵੀ ਲੈਂਦਾ ਏ, ਤਾਂ ਫਿਰ ਇਸ ਦੇ ਘਰ ਵਿੱਚ ਗਰੀਬੀ ਜਾਣੀ ਕਿ ਮੈਂ ਕਿਉਂ ਆ? ਤਾਂ ਅੱਗੋਂ ਮਾਇਆ ਕਹਿਣ ਲੱਗੀ ਕਿ ਇਸ ਦੇ ਕਰਮ ਹਨ, ਪਰ ਹੁਣ ਇਸ ਨੇ ਆਪਣੇ ਕਰਮਾਂ ਨੂੰ ਸੁਧਾਰ ਲਿਆ ਹੈ ਤੇ ਬਹੁਤ ਹੀ ਜਲਦ ਮਾਇਆ ਜਿਹੜੀ ਆ ਉਹ ਵਾਸ ਕਰੂਗੀ। ਮਾਇਆ ਕਹਿੰਦੀ, ਕੋਈ ਕਿਸੇ ਚੀਜ਼ ਦਾ ਵਕਤ ਹੁੰਦਾ ਹੈ, ਇਹਨੇ ਮੇਰੇ ਆਉਣ ਤੇ ਸਾਰੇ ਇੰਤਜ਼ਾਮ ਕਰ ਲਏ ਨੇ, ਹੁਣ ਮੈਂ ਤੈਨੂੰ ਇੱਥੋਂ ਕੱਢ ਦੇਣਾ ਹੈ ਤੇ ਮੈਂ ਇਹਦੇ ਘਰ ਵਿੱਚ ਵਾਸ ਕਰੂੰਗੀ। ਇਹ ਤੇ ਗਰੀਬੀ ਤੇ ਮਾਇਆ ਦੇ ਵਿੱਚ ਜਿੱਦ ਲੱਗ ਪਈ। ਗਰੀਬੀ ਕਹਿੰਦੀ, ਮੈਨੂੰ ਤੂੰ ਇੱਥੋਂ ਬਾਹਰ ਨਹੀਂ ਕੱਢ ਸਕਦੀ, ਹੁਣ ਮੈਂ ਤੈਨੂੰ ਇੱਥੇ ਹੀ ਰਹਿ ਕੇ ਦਿਖਾਵਾਂਗੀ। ਅਗਲੇ ਦਿਨ ਜਦੋਂ ਸਵੇਰ ਹੁੰਦੀ ਤਾਂ ਪੰਡਤ ਹਮੇਸ਼ਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ, ਘਰ ਦੀ ਸਾਫ਼ ਸਫਾਈ ਕਰਦਾ, ਘਰ ਦੇ ਹਰੇਕ ਕੋਨੇ ਵਿੱਚ ਪਾਣੀ ਦਾ ਛਿੱਟਾ ਦਿੰਦਾ ਹੈ ਤੇ ਬਾਅਦ ਵਿੱਚ ਜਦੋਂ ਕਥਾ ਕਰਨ ਲਈ ਉਸੇ ਜਗ੍ਹਾ ਤੇ ਜਾਂਦਾ ਹੈ ਜਿੱਥੇ ਉਹ ਜਾਂਦਾ ਸੀ, ਤਾਂ ਉੱਥੇ ਜਾਂਦਿਆਂ ਹੀ ਇੱਕ ਬਾਂਸ ਦਾ ਡੰਡਾ ਪਿਆ ਹੁੰਦਾ ਹੈ। ਉਸ ਬਾਂਸ ਦੇ ਅੰਦਰ ਬਹੁਤ ਹੀ ਸੋਨੇ ਚਾਂਦੀ ਦੀਆਂ ਮੋਹਰਾਂ, ਪੈਸੇ ਜਿਹੜੇ ਮਾਇਆ ਨੇ ਪਾਏ ਹੁੰਦੇ ਨੇ। ਤਾਂ ਜਦੋਂ ਕਥਾ ਕਰਨ ਜਾਂਦਾ ਹੈ, ਵੇਖਦਾ ਹੈ, ਉਸ ਡੰਡੇ ਨੂੰ ਫੜ ਕੇ ਆਪਦੇ ਕੋਲ ਰੱਖ ਲੈਂਦਾ ਹੈ। ਕੀ ਪਤਾ ਇੱਥੇ ਕੌਣ ਰੱਖ ਗਿਆ। ਉਹ ਮਨ ਹੀ ਮਨ ਸੋਚਦਾ ਹੈ, ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਬਹੁਤ ਸੁੰਦਰ ਡੰਡਾ ਹੈ, ਮੈਂ ਆਪਣੇ ਘਰ ਲੈ ਜਾਵਾਂਗਾ। ਕਥਾ ਸਮਾਪਤ ਹੁੰਦੀ ਆ। ਕਥਾ ਸਮਾਪਤ ਹੋਣ ਤੋਂ ਬਾਅਦ ਜਦੋਂ ਡੰਡਾ ਚੁੱਕ ਕੇ ਆਪਦੇ ਘਰ ਵੱਲ ਜਾਣ ਲੱਗਦਾ ਹੈ ਤਾਂ ਇੱਕ ਆਦਮੀ ਜੋ ਕਥਾ ਸੁਣ ਰਿਹਾ ਸੀ ਉਹ ਕਹਿੰਦਾ ਕਿ ਪੰਡਤ ਜੀ, ਕਿ ਇਹ ਬਾਂਸ ਦਾ ਡੰਡਾ ਮੈਨੂੰ ਦੇ ਦਿਓ, ਮੈਨੂੰ ਇਸ ਦੀ ਬਹੁਤ ਲੋੜ ਆ, ਮੇਰੇ ਕੋਲੋਂ ਭਾਵੇਂ ਇਸ ਦਾ ਮੁੱਲ ਲੈ ਲਵੋ। ਤਾਂ 1 ਰੁਪਈਆ ਪੰਡਤ ਨੂੰ ਦੇ ਦਿੰਦਾ ਹੈ। ਤਾਂ ਪੰਡਤ ਵੀ ਸਵੇਰ ਦਾ ਟਾਈਮ ਦੇਖ ਕੇ ਨਾ ਨਹੀਂ ਕਰ ਪਾਉਂਦਾ, ਤਾਂ ਉਹ 1 ਰੁਪਈਏ ਬਦਲੇ ਡੰਡਾ ਉਹ ਉਸ ਆਦਮੀ ਨੂੰ ਦੇ ਦਿੰਦਾ ਹੈ। ਇੱਧਰ ਗਰੀਬੀ ਕਹਿੰਦੀ, ਮਾਇਆ ਤੂੰ ਹੁਣ ਦੱਸ, ਮੈਂ ਤੈਨੂੰ ਇਸ ਦੇ ਘਰ ਨਹੀਂ ਵੜਨ ਦੇਣਾ, ਜਿਹੜਾ 1 ਰੁਪਈਆ ਹੈ ਉਹ ਵੀ ਮੈਂ ਇਹਦੇ ਕੋਲੋਂ ਖੋਹ ਲੈਣਾ ਹੈ। ਸੋਨੇ ਚਾਂਦੀ ਦੀਆਂ ਮੋਹਰਾਂ ਤਾਂ ਮੈਂ ਇਹਦੇ ਕੋਲੋਂ ਖੋਹ ਲਈਆਂ ਹਨ, ਹੁਣ ਜਿਹੜਾ 1 ਰੁਪਈਆ ਇਹਦੇ ਕੋਲ ਆ ਉਹ ਵੀ ਮੈਂ ਅੱਜ ਤੈਨੂੰ ਖੋਹ ਕੇ ਦਿਖਾਊਂਗੀ। ਮਾਇਆ ਚੁੱਪ ਕਰਕੇ ਸੁਣਦੀ ਰਹਿੰਦੀ ਹੈ। ਤਾਂ ਉਸੇ ਦਿਨ ਹੀ ਮੀਂਹ ਪੈ ਜਾਂਦਾ ਹੈ। ਜਦੋਂ ਪੰਡਤ ਰਸਤੇ ਵਿੱਚ ਜਾ ਰਿਹਾ ਹੁੰਦਾ ਹੈ ਤਾਂ ਉਹ ਚਿੱਕੜ ਦੇ ਵਿੱਚ ਡਿੱਗ ਪੈਂਦਾ ਹੈ। ਗਾਰੇ ਦੇ ਨਾਲ ਲੱਥਪੱਥ ਹੋਇਆ ਪੰਡਤ ਜਦੋਂ ਆਪਣੇ ਕੱਪੜੇ ਲਾਹ ਕੇ ਆਪਦੇ ਘਰ ਵੜਦਾ ਹੈ ਤਾਂ ਉਹਦਾ ਇੱਕ ਸ਼ਰਾਰਤੀ ਬੱਚਾ ਜੋ ਪੰਡਤ ਨੇ ਆਪਦੇ ਕੱਪੜੇ ਰੱਖੇ ਹੋਏ ਹਨ ਉਹਨਾਂ ਦੇ ਵਿੱਚੋਂ 1 ਰੁਪਈਆ ਕੱਢ ਲੈਂਦਾ ਹੈ। ਤਾਂ ਗਰੀਬੀ ਖੁਸ਼ ਹੁੰਦੀ ਹੈ। ਤਾਂ ਮਾਇਆ ਨੂੰ ਕਹਿੰਦੀ ਹੈ, ਦੇਖ ਮੈਂ ਤਾਂ ਇਹਦੇ ਕੋਲ 1 ਰੁਪਈਆ ਵੀ ਨਹੀਂ ਰਹਿਣ ਦਿੱਤਾ, ਤੇ ਹੱਸਣ ਲੱਗ ਜਾਂਦੀ ਹੈ। ਤੇ ਫਿਰ ਮਾਇਆ ਕਹਿੰਦੀ ਹੈ, ਉੱਧਰ ਦੇਖ ਮੇਰਾ ਕਮਾਲ, ਜਿਹੜਾ ਆਦਮੀ ਉਸ ਤੋਂ ਸਵੇਰੇ ਬਾਂਸ ਦਾ ਡੰਡਾ ਲੈ ਕੇ ਗਿਆ ਸੀ ਉਹ ਲੱਭਦਾ ਲਵਾਉਂਦਾ ਪੰਡਤ ਨੂੰ ਉਹ ਉੱਥੇ ਆ ਜਾਂਦਾ ਹੈ ਤੇ ਪੰਡਤ ਨੂੰ ਮਿਲ ਕੇ ਕਹਿੰਦਾ ਹੈ ਕਿ ਇਹ ਬਾਂਸ ਦਾ ਡੰਡਾ ਬਹੁਤ ਭਾਰਾ ਸੀ, ਜਿਸ ਕੰਮ ਲਈ ਮੈਂ ਲੈ ਕੇ ਗਿਆ ਸੀ ਉਹ ਕੰਮ ਵੀ ਨਹੀਂ ਆਇਆ, ਕਿਉਂਕਿ ਇਹ ਪੂਰੇ ਮੇਚੇ ਦਾ ਨਹੀਂ ਸੀ। ਤੁਸੀਂ ਆਪਣਾ ਇਹ ਡੰਡਾ ਰੱਖ ਲਓ ਤੇ ਮੈਨੂੰ ਜਿਹੜਾ 1 ਰੁਪਈਆ ਉਹ ਵਾਪਸ ਦੇ ਦਿਓ, ਤਾਂ ਜੋ ਬਾਜ਼ਾਰ ਦੇ ਵਿੱਚੋਂ ਬਾਂਸ ਦਾ ਡੰਡਾ ਹੋਰ ਲੈ ਆਵਾਂ। ਤੇ ਪੰਡਤ ਉਹ ਡੰਡਾ ਰੱਖ ਲੈਂਦਾ ਹੈ ਤੇ 1 ਰੁਪਈਆ ਜੋ ਉਸ ਕੋਲੋਂ ਗੁਆਚ ਗਿਆ ਸੀ ਕਹਿ ਦਿੰਦਾ ਹੈ ਕਿ ਮੇਰਾ ਤਾਂ ਉਹ 1 ਰੁਪਈਆ ਤਾਂ ਉਹ ਚਿੱਕੜ ਵਿੱਚ ਡਿੱਗ ਪਿਆ, ਤੂੰ ਸ਼ਾਮ ਨੂੰ ਘਰੋਂ ਆ ਕੇ ਮੇਰੇ ਕੋਲੋਂ 1 ਰੁਪਈਆ ਲੈ ਜਾਵੀਂ। ਇੰਨੇ ਨੂੰ ਉਹ ਸ਼ਰਾਰਤੀ ਬੱਚੇ ਦਾ ਬਾਪ ਉਹ ਬੱਚੇ ਨੂੰ ਲੈ ਕੇ ਪੰਡਤ ਕੋਲ ਆਉਂਦਾ ਹੈ ਤੇ ਨਾਲ ਹੀ ਮਾਫੀ ਮੰਗਦਾ ਹੈ ਤੇ ਜਿਹੜਾ 1 ਰੁਪਈਆ ਉਸ ਬੱਚੇ ਨੇ ਚੁੱਕਿਆ ਸੀ ਉਹ ਵਾਪਸ ਕਰ ਦਿੰਦਾ ਹੈ। ਹੁਣ ਇਸ ਤਰ੍ਹਾਂ ਦੇਖ ਕੇ ਗਰੀਬੀ ਨੂੰ ਬਹੁਤ ਗੁੱਸਾ ਚੜ੍ਹਦਾ ਹੈ। ਉਹ ਕਹਿੰਦੀ, ਇਸ ਤਰ੍ਹਾਂ ਕੰਮ ਠੀਕ ਨਹੀਂ ਆਉਣਾ, ਇਸ ਪੰਡਤ ਨੂੰ ਹੀ ਖਤਮ ਕਰਨਾ ਪੈਣਾ ਹੈ। ਤਾਂ ਉਹ ਸੱਪ ਦਾ ਰੂਪ ਧਾਰ ਕੇ ਪੰਡਤ ਨੂੰ ਡੱਸਣ ਆਉਂਦੀ ਹੈ। ਇੱਧਰ ਪੰਡਤ ਆਪਣੇ ਬਚਾਅ ਲਈ ਉਸ ਡੰਡੇ ਨਾਲ ਸੱਪ ਦੇ ਸੱਟ ਮਾਰ ਦਿੰਦਾ ਹੈ ਤੇ ਡੰਡਾ ਟੁੱਟ ਜਾਂਦਾ ਹੈ। ਡੰਡਾ ਟੁੱਟਣ ਤੇ ਉਹ ਸੋਨੇ ਤੇ ਚਾਂਦੀ ਦੀਆਂ ਮੋਹਰਾਂ ਡੰਡੇ ਵਿੱਚੋਂ ਨਿਕਲ ਜਾਂਦੀਆਂ ਨੇ। ਪੰਡਤ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦਾ ਹੈ ਤੇ ਆਪਣੇ ਕੋਲ ਰੱਖ ਲੈਂਦਾ ਹੈ। ਉਸ ਦੀ ਗਰੀਬੀ ਦੂਰ ਹੋ ਜਾਂਦੀ ਹੈ ਤੇ ਉਸ ਦੇ ਕੰਮ ਵਿੱਚ ਵੀ ਬਰਕਤ ਪੈ ਜਾਂਦੀ ਹੈ ਤੇ ਉਸ ਨੂੰ ਬਹੁਤ ਸਾਰਾ ਪੈਸਾ ਮਿਲ ਜਾਂਦਾ ਹੈ। ਤੇ ਇੱਧਰ ਗਰੀਬੀ ਲੜਖੜਾਉਂਦੀ ਹੋਈ ਮਾਇਆ ਕੋਲ ਆਉਂਦੀ ਹੈ ਤੇ ਉਸ ਤੋਂ ਮਾਫੀ ਮੰਗਦੀ ਹੈ ਕਿ ਜਿੱਥੇ ਤੂੰ ਆ ਉੱਥੇ ਮੈਂ ਨਹੀਂ ਰਹਿ ਸਕਦੀ, ਮੈਨੂੰ ਮਾਫ ਕਰ ਦੇ। ਤਾਂ ਮਾਇਆ ਉਸ ਨੂੰ ਸਮਝਾਉਂਦੀ ਹੈ, ਜਿੱਥੇ ਆਲਸ ਨਹੀਂ, ਗੰਦਗੀ ਨਹੀਂ, ਉੱਥੇ ਹਮੇਸ਼ਾ ਇਨਸਾਨ ਦੇ ਕਰਮਾਂ ਦੇ ਅਨੁਸਾਰ ਮੈਂ ਜਾਂਦੀ ਹਾਂ ਤੇ ਵਾਸ ਕਰਦੀ ਹਾਂ, ਪਰ ਜਿੱਥੇ ਲੋਕ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਨੇ ਉੱਥੇ ਮੇਰਾ ਕੋਈ ਕੰਮ ਨਹੀਂ। ਮੈਂ ਕਦੇ ਵੀ ਦਲਿੱਦਰ ਤੇ ਆਲਸ ਵਾਲੇ ਲੋਕਾਂ ਕੋਲ ਨਹੀਂ ਜਾਂਦੀ। ਤਾਂ ਖਾਲਸਾ ਜੀ, ਜਿਹੜੀ ਇਹ ਕਥਾ ਤੇ ਕਹਾਣੀ ਹੈ ਸੁਣਾਈ ਹੈ, ਸਾਡੇ ਬਜ਼ੁਰਗ ਸਾਨੂੰ ਇਹੀ ਸਮਝਾਉਂਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਕੀਤੇ ਕੰਮਾਂ ਵਿੱਚ ਬਰਕਤ ਆ। ਜੋ ਮਨੁੱਖ ਸਵੇਰੇ ਉੱਠ ਕੇ ਆਪਣਾ ਦਲਿੱਦਰ ਦੂਰ ਕਰਦਾ ਹੈ, ਆਲਸ ਦੂਰ ਕਰਦਾ ਹੈ, ਉਹਦੇ ਘਰ ਹੀ ਬਰਕਤ ਵਾਸ ਕਰਦੀ ਹੈ, ਉੱਥੇ ਹੀ ਮਾਇਆ ਦੇ ਢੇਰ ਲੱਗਦੇ ਨੇ। ਜਿਹਦੇ ਘਰ ਬਰਕਤ ਆ ਉਹਦੇ ਘਰ ਸੁੱਖ ਸਮਰਿੱਧੀ ਹੈ ਤੇ ਜਿਹਦੇ ਘਰ ਦਲਿੱਦਰ ਆ ਉਹਦੇ ਘਰ ਹੀ ਬਿਮਾਰੀਆਂ ਪੈਦਾ ਹੁੰਦੀਆਂ ਨੇ ਤੇ ਬਿਮਾਰੀਆਂ ਖਰਚੇ ਨੂੰ ਵਧਾਉਂਦੀਆਂ ਨੇ। ਜਿਹੜਾ ਇਹ ਮੇਨ ਗੇਟ ਤੇ ਪਾਣੀ ਪਾਉਣਾ, ਇਸੇ ਲਈ ਇਹ ਬਰਕਤ ਨਾਲ ਜੋੜਿਆ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਘਰ ਦੇ ਵਿੱਚ ਸਾਫ਼ ਸਫਾਈ ਕਰਕੇ ਕੂੜਾ ਕਰਕਟ ਕੱਢ ਕੇ ਬਾਹਰ ਸੁੱਟ ਦਈਏ ਤੇ ਆਪਣੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰੀਏ ਤੇ ਮੇਨ ਗੇਟ ਦੇ ਅੱਗੇ ਪਾਣੀ ਛਿੜਕੀਏ, ਤਾਂ ਇਸ ਰਸਤੇ ਦੀ ਹੀ ਖੁਸ਼ੀਆਂ, ਸੁੱਖ, ਸਮਰਿੱਧੀ ਆ ਸਕਣ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਦਲਿੱਦਰ ਦੂਰ ਹੁੰਦਾ ਹੈ, ਬਹੁਤ ਸਾਰੇ ਕੰਮ ਆ ਜੋ ਉਹ ਵੇਲੇ ਨਾਲ ਹੋ ਜਾਂਦੇ ਨੇ। ਅੱਜ ਦੀ ਕਥਾ ਤੇ ਕਹਾਣੀ ਤੋਂ ਤੁਸੀਂ ਕੀ ਵੀ ਸਿੱਖਿਆ ਲਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।